Chardikla ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ Punjab Updates ਦੇ ਵਿੱਚ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰਿਦਮ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਬੀਤੇ ਦਿਨੀ ਜ਼ਿਲ੍ਹਾ ਅੰਮ੍ਰਿਤਸਰ ਦੇ ਸਰਹੱਦੀ ਵਿਧਾਨ ਸਭਾ ਹਲਕਾ ਅਜਨਾਲਾ ਦੇ ਅੰਦਰ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਦੇ ਉੱਤੇ ਕੰਡਿਆਲੀ ਤਾਰ ਤੋਂ ਪਾਰ ਕਾਸ਼ਤ ਕਰਦੇ ਕਿਸਾਨਾਂ ਦੀਆਂ ਫਸਲਾਂ ਦੇ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਸਾਬਕਾ ਮੰਤਰੀ ਤੇ ਵਿਧਾਇਕ Kuldeep Singh Dhaliwal ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਉੱਤੇ ਪਹੁੰਚੇ। ਇਸ ਮੌਕੇ ਉਹਨਾਂ BSF ਦੇ ਸਖਤ ਸੁਰੱਖਿਆ ਪਹਿਰੇ ਹੇਠ ਕੰਡਿਆਲੀ ਤਾਰ ਤੋਂ ਪਾਰ ਜਾ ਕੇ ਹੜ੍ਹਾਂ ਕਾਰਨ ਨੁਕਸਾਨੀਆਂ ਫਸਲਾਂ ਦਾ ਜਾਇਜ਼ਾ ਲਿਆ ਤੇ ਪੀੜਿਤ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਸ ਔਖੀ ਘੜੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਉਹਨਾਂ ਦੇ ਨਾਲ ਖੜੀ ਹੈ ਤੇ ਸਰਕਾਰ ਵੱਲੋਂ ਹੋਏ ਨੁਕਸਾਨ ਦੀ ਭਰਪਾਈ ਕਰਨ ਲਈ ਮੁਆਵਜ਼ਾ ਦਿੱਤਾ ਜਾਵੇਗਾ, ਜਿਸ ਲਈ ਵਿਸ਼ੇਸ਼ ਗਿਰਦਾਵਰੀ ਸ਼ੁਰੂ ਹੋ ਗਈ ਹੈ। ਉਧਰ ਦੂਜੇ ਪਾਸੇ ਗੱਲਬਾਤ ਕਰਦਿਆਂ ਕਿਸਾਨਾਂ ਨੇ ਦੱਸਿਆ ਕਿ ਅਸੀਂ ਠੇਕੇ ਤੇ ਜ਼ਮੀਨਾਂ ਲੈ ਕੇ ਆਪਣੀ ਜਾਨ ਤਲੀ ਉੱਤੇ ਰੱਖ ਕੇ ਕੰਡਿਆਲੀ ਤਾਰ ਤੋਂ ਪਾਰ ਝੋਨੇ ਦੀ ਬਿਜਾਈ ਕੀਤੀ ਸੀ, ਪਰ ਪਿਛਲੇ ਦਿਨੀ ਆਏ ਹੜ੍ਹਾਂ ਕਾਰਨ ਸਭ ਕੁਝ ਤਹਿਸ ਨਹਿਸ ਹੋ ਗਿਆ। ਉਹਨਾਂ ਸਰਕਾਰ ਕੋਲੋਂ ਮੰਗ ਕੀਤੀ ਕਿ ਸਾਡੇ ਹੋਏ ਸਮੁੱਚੇ ਨੁਕਸਾਨ ਦੀ ਭਰਪਾਈ ਕਰਨ ਲਈ ਵੱਧ ਤੋਂ ਵੱਧ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ।
ਆਪਾਂ ਬਿਲਕੁਲ ਹਿੰਦ ਪਾਕ ਬਾਰਡਰ ਤੇ ਖੜੇ ਹਾਂ। ਸਾਡੇ ਅਜਨਾਲੇ ਹਲਕੇ ਦੇ ਵਿੱਚ ਮਾਝੀ ਮੀਆਂ BSF ਦੀ ਚੌਂਕੀ ਹੈ ਔਰ ਬਿਲਕੁਲ ਆਪਾਂ ਗਰਾਊਂਡ ਜ਼ੀਰੋ ਤੋਂ ਹੋ ਕੇ ਆਏ ਹਾਂ, ਜਿੱਥੇ ਪਾਕਿਸਤਾਨ ਦਾ ਅਗਲਾ ਖੇਤ ਸੀਗਾ, ਉੱਥੋਂ ਤੱਕ ਆਪਣਾ ਝੋਨਾ ਦੇਖ ਕੇ ਆਏ ਹਾਂ और सारा ਝੋਨਾ जो है ना बर्बाद हो गया। और मैं ये ही आपको दिखाना था कि देखिए, पूरे का पूरा ਝੋਨਾ जो आपको हरी पराली दिख रही है, पर पराली है और कुछ नहीं है। ਕਿਉਂਕਿ ਇੱਥੇ ਵੀ ਜਿੱਦਣ ਪਾਣੀ ਆਇਆ, ਮੈਂ ਉਸ ਦਿਨ ਵੀ ਆਇਆ ਸੀ, ਇੱਥੇ ਵੀ 8-8, 9-9, 10-10 ਫੁੱਟ ਪਾਣੀ ਸੀਗਾ ਤੇ ਸਾਰਾ ਕਿਸਾਨਾਂ ਦਾ ਵਿਚਾਰਿਆਂ ਦਾ ਝੋਨਾ ਕੰਡਿਆਂ ਵਾਲੀ ਤਾਰ ਦੇ ਅੱਗੇ ਵੀ ਖਰਾਬ ਹੋ ਗਿਆ। ਉਹਦੇ ਬੜਾ ਰਿਸਕ ਵਾਲਾ ਕੰਮ ਕਰਦੇ ਆ। ਸਵੇਰੇ ਆਉਂਦੇ ਆ 10 ਵਜੇ, 4 ਵਜੇ ਵਾਪਸ ਜਾਂਦੇ ਆ ਔਰ ਬਿਲਕੁਲ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ। ਅੱਗੇ ਪਾਕਿਸਤਾਨ ਵਾਲੇ ਹੁੰਦੇ ਆ, ਕੋਈ ਸ਼ੈਤਾਨ ਬੰਦਾ ਕੁਝ ਵੀ ਕਰ ਸਕਦਾ। ਆਪਣੇ ਆਪ ਨੂੰ ਇਹ ਰਿਸਕ 'ਚ ਪਾ ਕੇ ਫੇਰ ਇੱਥੇ ਆ ਕੇ ਖੇਤੀ ਕਰਦੇ ਆ ਤੇ ਮੈਨੂੰ ਦੁੱਖ ਆ ਕਿ ਇਹਨਾਂ ਦੀ ਵਿਚਾਰਿਆਂ ਦੀ ਪੂਰੀ ਖੇਤੀ ਔਰ ਇੱਕ ਹੀ ਫਸਲ ਹੁੰਦੀ ਹੈ। ਇਹ ਵੀ ਨਾਲ ਨੋਟ ਕਰ ਲਓ ਤੁਸੀਂ ਕਿ ਇੱਕ ਹੀ ਫਸਲ ਸਿਰਫ ਇਹ ਝੋਨਾ ਹੀ ਬੀਜ ਸਕਦੇ ਆ, ਉਸ ਤੋਂ ਬਾਅਦ ਨਹੀਂ ਕੁਛ ਲਾ ਸਕਦੇ ਤੇ ਝੋਨਾ ਇਹਨਾਂ ਦਾ ਵਿਚਾਰਿਆਂ ਦਾ ਬਰਬਾਦ ਹੋ ਗਿਆ। ਬਹੁਤ ਬੁਰੀ ਹਾਲਤ ਹੋਈ ਹੈ। ਸੋ ਮੈਂ ਉਹ ਦੇਖਣ ਆਇਆ ਸੀ। ਕੱਲ ਅਸੀਂ ਮੀਟਿੰਗ ਕੀਤੀ ਸੀ ਤੇ ਸਾਡੇ ਜਿਹੜੇ ਗਰਦਾਵਰੀ ਕਰਨ ਵਾਲੇ ਅਫਸਰ ਆ, ਉਹਨਾਂ ਦੀਆਂ ਡਿਊਟੀਆਂ ਲਗਾਈਆਂ ਸੀ। ਤੇ ਅੱਜ ਹੁਣੇ ਹੀ ਮੈਂ ਜਾ ਕੇ DC ਸਾਹਿਬ ਨੂੰ ਮਿਲਣਾ ਅਜਨਾਲੇ, ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਸਪੈਸ਼ਲ ਗਰਦਾਵਰੀ ਜਿਹੜੀ ਹੈ ਇਸ ਏਰੀਏ ਦੀ ਕਰਾ ਕੇ ਤੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਪੈਸੇ ਜਿਹੜੇ ਆ ਦਿੱਤੇ ਜਾਣ।
ਕੋਈ ਪੋਸਟਾਂ ਦਾ ਵੀ ਨੁਕਸਾਨ ਹੋਇਆ ਕਾਫੀ, ਹੋਰ ਵੀ ਨੁਕਸਾਨ।
ਨਹੀਂ, ਪੋਸਟਾਂ ਦਾ ਵੀ ਨੁਕਸਾਨ ਹੋਇਆ, ਉਹ ਵੀ ਸਰਕਾਰ ਕਰੂਗੀ ਮਦਦ ਜਿਹੜੀ ਸਾਡੇ ਹੱਦ ਦੇ ਵਿੱਚ ਆਉਂਦੀ ਆ।
ਉਹ ਕਰਾਂਗੇ। ਅਸੀਂ ਪਹਿਲਾਂ ਵੀ ਕਰਦੇ ਹੁੰਦੇ ਆ, ਹੁਣ ਵੀ ਕਰਾਂਗੇ ਮਦਦ ਜਿਹੜੀ ਪੋਸਟ।
ਸੂਬੇ 'ਚ ਹੜ੍ਹ ਕਾਰਨ ਹੋਏ ਨੁਕਸਾਨ ਦਾ ਮੁਲਾਂਕਣ ਕਰਨ ਲਈ ਸ਼ਨੀਵਾਰ ਨੂੰ ਵਿਸ਼ੇਸ਼ ਗਿਰਦਾਵਰੀ ਸ਼ੁਰੂ ਹੋ ਗਈ ਹੈ। ਮਾਲੀਆ, ਮੁੜ ਵਸੇਬਾ ਤੇ ਆਪਦਾ ਪ੍ਰਬੰਧਨ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਸਬੰਧਤ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਹੈ ਕਿ ਉਹ ਇਸ ਪ੍ਰਕਿਰਿਆ ਨੂੰ ਪਾਰਦਰਸ਼ੀ ਢੰਗ ਦੇ ਨਾਲ ਪੂਰਾ ਕਰਨ, ਤਾਂ ਜੋ ਕੋਈ ਵੀ ਪ੍ਰਭਾਵਿਤ ਪਰਿਵਾਰ ਮੁਆਵਜ਼ੇ ਤੋਂ ਵਾਂਝਾ ਨਾ ਰਹੇ। ਉਹਨਾਂ ਕਿਹਾ ਕਿ ਹਰ ਹੜ੍ਹ ਪੀੜਿਤ ਨੂੰ 45 ਦਿਨਾਂ ਦੇ ਅੰਦਰ ਮੁਆਵਜ਼ਾ ਦਿੱਤਾ ਜਾਵੇਗਾ। ਕੈਬਨਿਟ ਮੰਤਰੀ ਨੇ ਗੈਰ ਪ੍ਰਭਾਵਿਤ ਖੇਤਰਾਂ ਦੇ ਮਾਲੀਆ ਅਧਿਕਾਰੀਆਂ ਨੂੰ ਹੜ੍ਹ ਪ੍ਰਭਾਵਿਤ ਪਿੰਡਾਂ 'ਚ ਤਾਇਨਾਤ ਕਰਨ ਦੀ ਵੀ ਹਦਾਇਤ ਦਿੱਤੀ, ਤਾਂ ਜੋ ਮੁਲਾਂਕਣ ਪ੍ਰਕਿਰਿਆ ਸਮੇਂ ਤੇ ਮੁਕੰਮਲ ਕੀਤੀ ਜਾ ਸਕੇ। ਵਿਸ਼ੇਸ਼ ਗਿਰਦਾਵਰੀ ਕਰਵਾਉਣ ਲਈ ਕੁੱਲ 2167 ਪਟਵਾਰੀ ਤਾਇਨਾਤ ਕੀਤੇ ਗਏ ਨੇ। ਅੰਮ੍ਰਿਤਸਰ 'ਚ 196 ਪਟਵਾਰੀ, ਬਰਨਾਲਾ 'ਚ 115, ਬਠਿੰਡਾ 'ਚ 21, ਫਰੀਦਕੋਟ 'ਚ 15, ਫਾਜ਼ਿਲਕਾ 'ਚ 110, ਫਿਰੋਜ਼ਪੁਰ 'ਚ 113, ਗੁਰਦਾਸਪੁਰ 'ਚ 343, ਹੁਸ਼ਿਆਰਪੁਰ 'ਚ 291, ਜਲੰਧਰ 'ਚ 84, ਕਪੂਰਥਲਾ 'ਚ 149, ਲੁਧਿਆਣਾ 'ਚ 60, ਮਲੇਰਕੋਟਲਾ 'ਚ 7, ਮਾਨਸਾ 'ਚ 95, ਮੋਗਾ 'ਚ 29, ਪਠਾਨਕੋਟ 'ਚ 88, ਪਟਿਆਲਾ 'ਚ 141, ਰੂਪਨਗਰ 'ਚ 92, ਸੰਗਰੂਰ 'ਚ 107, ਐਸਏਐਸ ਨਗਰ 'ਚ 15, ਸ਼੍ਰੀ ਮੁਕਤਸਰ ਸਾਹਿਬ 'ਚ 25 ਤੇ ਜ਼ਿਲ੍ਹਾ ਤਰਨਤਾਰਨ 'ਚ 71 ਪਟਵਾਰੀ ਤਾਇਨਾਤ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਹੜ੍ਹ ਸੰਬੰਧੀ ਤਾਜ਼ਾ ਰਿਪੋਰਟ ਦੇ ਅਨੁਸਾਰ ਸੂਬੇ ਭਰ 'ਚ ਲਗਭਗ 1,98,525 ਹੈਕਟੇਅਰ ਫਸਲ ਪ੍ਰਭਾਵਿਤ ਹੋਈ ਹੈ ਤੇ ਇਸ 'ਚ ਗੁਰਦਾਸਪੁਰ 'ਚ 40,169, ਪਟਿਆਲਾ 'ਚ 17,690 ਹੈਕਟੇਅਰ, ਤਰਨਤਾਰਨ 'ਚ 12,828, ਫਾਜ਼ਿਲਕਾ 'ਚ 25,182, ਫਿਰੋਜ਼ਪੁਰ 'ਚ 17,257, ਕਪੂਰਥਲਾ 'ਚ 17,574, ਸੰਗਰੂਰ 'ਚ 6,560, ਹੁਸ਼ਿਆਰਪੁਰ 'ਚ 8,322, ਅੰਮ੍ਰਿਤਸਰ 'ਚ 27,154, ਜਲੰਧਰ 'ਚ 4800, ਰੂਪਨਗਰ 'ਚ 1135, ਲੁਧਿਆਣਾ 'ਚ 189, ਬਠਿੰਡਾ 'ਚ 586.79, ਐਸਏਐਸ ਨਗਰ 'ਚ 2000 ਹੈਕਟੇਅਰ, ਐਸਬੀਐਸ ਨਗਰ 'ਚ 188 ਹੈਕਟੇਅਰ, ਪਠਾਨਕੋਟ 'ਚ 2442, ਮਾਨਸਾ 'ਚ 12,207.38 ਹੈਕਟੇਅਰ ਤੇ ਮੋਗਾ 'ਚ 2240 ਹੈਕਟੇਅਰ ਖੇਤਰ ਸ਼ਾਮਲ ਨੇ। ਤੇ ਹੜ੍ਹ ਕਾਰਨ ਸੂਬੇ ਭਰ 'ਚ ਹੁਣ ਤੱਕ ਕੁੱਲ 56 ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ। Punjab Updates ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.